11 ਜਾਂ 12 Z+ category ਪ੍ਰੋਟੈਕਟੀਜ਼ ਨੇ, ਜਿਨ੍ਹਾਂ ਦੀ ਸਿਕਿਉਰਿਟੀ ਇੱਕ ਬਲੂ ਬੁੱਕ ਤਹਿਤ, ਪ੍ਰੋਟੋਕਾਲ ਸਿਸਟਮ ਦੇ ਤਹਿਤ ਚੱਲਦੀ ਹੈ। ਕਿਵੇਂ ਸਿਕਿਉਰਿਟੀ ਦੇ ਵਿੱਚ ਲੂਪ ਹੋਲ ਛੱਡੇ ਗਏ, ਕਿਵੇਂ ਇੱਕ ਨੋਨ ਕ੍ਰਿਮੀਨਲ, ਇੱਕ ਨੋਨ ਹਾਰਡਕੋਰ ਟੈਰਰਿਸਟ, ਜਿਹਦੇ ਹਿੱਟ ਲਿਸਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ 2013 ਤੋਂ ਪੰਜਾਬ ਪੁਲਿਸ ਦੀ ਜਾਣਕਾਰੀ 'ਚ ਸੀ, ਬਾਦਲ ਪਰਿਵਾਰ ਉਹਦੀ ਹਿੱਟ ਲਿਸਟ ਤੇ ਸੀ, ਉਹ ਇਨਸਾਨ ਜਿਹਦੇ ਆਈਐਸਆਈ ਨਾਲ ਨੋਨ ਲਿੰਕਸ ਹੈ, ਬੁੜੈਲ ਜੇਲ੍ਹ ਬ੍ਰੇਕ ਵਰਗੇ ਇੰਪੋਰਟੈਂਟ ਜਾਂ ਮੈਂ ਕਹੂੰਗਾ ਬੜੇ ਵੱਡੇ ਕਾਰਨਾਮੇ ਜਿਹੜੇ ਉਹਨੇ ਅੰਜਾਮ ਦਿੱਤੇ, ਗ੍ਰਨੇਡ ਉਹਦੇ ਕੋਲੋਂ ਫੜੀ ਗਈ, ਆਰਡੀਐਕਸ ਉਹਦੇ ਕੋਲੋਂ ਫੜੀ ਗਈ, MP5 rifles ਉਹਦੇ ਕੋਲੋਂ ਫੜੀਆਂ ਗਈਆਂ। ਉਸ ਇਨਸਾਨ ਨੂੰ ਕਿਵੇਂ ਸ਼ਰੇਆਮ ਤੁਸੀਂ ਸਾਰਿਆਂ ਨੇ ਦੇਖਿਆ ਸੀਸੀਟੀਵੀਜ਼ ਤੇ। ਮੈਂ ਉਹ ਗੱਲ ਦੁਬਾਰਾ ਦੁਹਰਾਊਂਗਾ ਨਹੀਂ, ਮੈਂ ਸਿਰਫ ਥੋੜੀ ਜਿਹੀ ਬੈਕਗ੍ਰਾਉਂਡ ਦੀ ਗੱਲ ਕਰ ਰਿਹਾ। ਕਿਵੇਂ ਉਹਨੂੰ 2 ਦਿਨ ਉੱਥੇ ਘੁੰਮਣ ਦਿੱਤਾ ਗਿਆ ਖੁੱਲ੍ਹੇਆਮ, ਰੈਕੀ ਕਰਕੇ ਉਹਨੇ। ਮੁੱਖ ਸਲਾਹਕਾਰ ਉਹਦਾ ਜਿਹੜਾ ਅੰਮ੍ਰਿਤਸਰ ਪੁਲਿਸ ਦਾ ਐਸਪੀ ਹਰਪਾਲ ਸਿੰਘ, ਸਮੇਂ-ਸਮੇਂ ਤੇ ਕਿਵੇਂ ਉਹਦੇ ਨਾਲ ਗੁਫ਼ਤਗੂ ਕਰਕੇ ਸਲਾਹ ਮਸ਼ਵਰਾ ਕਰਦੇ ਐ ਕਿ ਕਿਵੇਂ ਤੂੰ ਇਹ ਕੰਮ ਨੂੰ ਅੰਜਾਮ ਦੇ ਕੇ ਤੇ ਨਿਕਲ ਸਕਦਾ ਹੈ, ਇਹ ਸਭ ਨੇ ਦੇਖਿਆ। ਤੁਸੀਂ ਇਹ ਦੇਖੋ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਇਨਸਾਨ, protectee, high profile political personality, ਜੇ ਉਹਦੇ ਨਾਲ ਪੰਜਾਬ ਪੁਲਿਸ ਇਸ ਹੱਦ ਤੱਕ ਇੱਕ ਸ਼ੜਯੰਤਰ 'ਚ ਸ਼ਾਮਲ ਹੋ ਸਕਦੀ ਹੈ ਕਿ ਉਹਨਾਂ ਦੀ ਜਾਨ ਤੱਕ ਖੇਡਿਆ ਜਾਵੇ, ਤੇ ਆਮ ਇਨਸਾਨ ਦਾ ਹਾਲਾਤ ਪੰਜਾਬ 'ਚ ਕੀ ਹੋਣਗੇ, ਤੁਸੀਂ ਭਲੀ ਭਾਂਤ ਜਾਣਦੇ ਹੋ। ਚਲੋ, ਅਟੈਕ ਕਰਵਾਇਆ ਉਹਨਾਂ ਨੇ, ਉਹ ਸਭ ਨੇ ਦੇਖਿਆ। ਪੰਜਾਬ ਤੱਕ ਹੀ ਦੁਨੀਆ ਭਰ ਵਿੱਚ ਬੈਠੇ ਲੋਕਾਂ ਨੇ, ਇੱਕ ਇੱਕ ਬੰਦੇ ਨੇ ਸੀਸੀਟੀਵੀ ਫੁਟੇਜ ਉਹ ਦੇਖੀ, ਜਿਹੜੀ ਪਿਛਲੇ ਦਿਨਾਂ 'ਚ Shiromani Akali Dal ਨੇ ਉਜਾਗਰ ਕੀਤੀਆਂ, ਮਜੀਠੀਆ ਸਾਹਿਬ ਨੇ ਪ੍ਰੈਸ ਕਾਨਫਰੰਸਿਸ ਦੇ ਵਿੱਚ ਉਜਾਗਰ ਕੀਤੀਆਂ। ਇੱਕ ਇੱਕ ਸੀਸੀਟੀਵੀ ਰਾਹੀਂ ਜਿਹੜਾ ਕਿ ਪੁਲਿਸ ਦਾ ਕੰਮ ਸੀ, ਉਹ Shiromani Akali Dal ਨੇ ਕਰਕੇ ਇਹ ਪਲਾਟ ਜਿਹੜਾ ਹੈ, ਇਹ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤਾ। ਹੁਣ ਉਸ ਤੋਂ ਵੀ ਅੱਗੇ ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ, ਜਿਸ ਇਸ਼ੂ ਤੇ ਅੱਜ ਦੀ ਪ੍ਰੈਸ ਕਾਨਫਰੰਸ ਬੁਲਾਈ ਹੈ, ਉਸ ਤੋਂ ਵੀ ਅੱਗੇ ਜਾ ਕੇ ਹੁਣ ਪੰਜਾਬ ਪੁਲਿਸ ਕਿਸ ਹੱਦ ਤੱਕ ਨਰੈਣ ਚੌੜੇ ਨੂੰ ਪ੍ਰੋਟੈਕਟ ਕਰ ਰਹੀ ਹੈ, ਤੁਸੀਂ ਇਹ ਵੇਖੋ। ਪਹਿਲਾਂ ਤਾਂ ਅੰਮ੍ਰਿਤਸਰ ਪੁਲਿਸ ਦਾ ਬਿਆਨ ਆਉਂਦਾ ਹੈ, ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦਾ, ਕਿ ਅਸੀਂ ਇਹ ਪ੍ਰੋਬ ਕਰ ਰਹੇ ਹਾਂ ਜੀ, ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਸਿੰਪਥੀ ਲੈਣ ਵਾਸਤੇ ਇਹ ਕਿਤੇ ਕਰਵਾਇਆ ਨਾ ਹੋਵੇ। ਇੰਨਾ ਸ਼ਰਮਨਾਕ ਬਿਆਨ, ਉਹ ਵੀ ਇੱਕ ਐਡੇ ਸੀਨੀਅਰ ਅਫਸਰ ਤੋਂ। ਮੈਂ ਹੈਰਾਨ ਹੈ ਵੀ ਸਰਕਾਰ ਦੇ ਕਿਵੇਂ ਹੱਥ ਟੋਕੇ ਬਣੇ ਹੈ, ਸਪਾਈਨਲੈਸ ਆਫੀਸਰਸ ਜਿਹਨੂੰ ਆਪਾਂ ਕਹਿ ਸਕੀਏ, ਕਿ ਇਸ ਹੱਦ ਤੱਕ ਪੋਲੀਟੀਕਲ ਰੰਗਤ ਦੇ ਕੇ ਬਿਆਨਬਾਜ਼ੀ ਪੁਲਿਸ ਦੀ ਆਫੀਸ਼ੀਅਲਸ ਕਰ ਰਹੇ ਹੈ।
ਕਿ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ ਕਿ ਇਹ ਅਫਸਰਾਂ ਨੇ ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਹੈ। ਐ ਪ੍ਰੋਟੈਕਟ ਕੀਤਾ ਜਾ ਰਿਹਾ। ਮੈਨੂੰ ਤਾਂ ਪ੍ਰੋਟੈਕਸ਼ਨ ਤੋਂ ਐ ਲੱਗਦਾ ਹੈ ਕਿ ਜਿਵੇਂ ਕਿਤੇ ਅੰਮ੍ਰਿਤਸਰ ਪੁਲਿਸ ਦਾ ਕੈਟ ਹੀ ਨਾ ਹੋਵੇ ਨਰੈਣ ਚੌੜਾ। ਇਹ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਕੋਈ ਵੱਡੀ ਗੱਲ ਨਹੀਂ ਜਿਸ ਤਰ੍ਹਾਂ ਨਾਲ ਉਹਨੂੰ ਪ੍ਰੋਟੈਕਟ ਕਰ ਰਿਹਾ, ਕਿਉਂਕਿ ਪੰਜਾਬ 'ਚ ਜਦੋਂ ਮਾੜਾ ਦੌਰ ਸੀ, ਪੁਲਿਸ ਇਹੋ ਜਿਹੇ ਇਨਸਾਨ ਪਾਲਦੀ ਸੀ, ਆਪਦੇ ਕਾਰਨਾਮੇ ਕਰਾਉਂਦੇ ਸੀ। ਜਿਵੇਂ ਅੰਮ੍ਰਿਤਸਰ ਪੁਲਿਸ ਨਰੈਣ ਚੌੜੇ ਨੂੰ ਪ੍ਰੋਟੈਕਟ ਕਰਨ ਤੇ ਲੱਗੀ ਹੈ, ਕੋਈ ਵੱਡੀ ਗੱਲ ਨਹੀਂ ਜੇ ਅੰਮ੍ਰਿਤਸਰ ਪੁਲਿਸ ਦਾ ਇਹ ਕੈਟ ਹੋਵੇ, ਇੰਟਰੋਗੇਸ਼ਨ ਇਸ ਗੱਲ ਦੀ ਵੀ ਹੋਣੀ ਚਾਹੀਦੀ ਹੈ। ਉਹਨੂੰ ਪੁਆਇੰਟ ਬਲੈਂਕ ਰੇਂਜ ਦੇ ਵਿੱਚ ਆਉਣ ਦਿੱਤਾ ਗਿਆ। 5 ਫੁੱਟ ਦੇ ਨੇੜੇ ਆ ਕੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਕਿਵੇਂ ਉਹਨੇ ਮਾਰਿਆ। ਚਲੋ ਇਹ ਜਿਹਨੂੰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਨੂੰ ਪ੍ਰਮਾਤਮਾ ਨੇ ਬਖਸ਼ਿਸ਼ ਜਿੰਨੀ ਕੀਤੀ ਹੈ ਉਹਨੇ ਉਨੀ ਉਮਰ ਭੋਗ ਕੇ ਜਾਣਾ, ਕੋਈ ਜਿੰਨੀ ਮਰਜ਼ੀ ਇੱਥੇ ਕਨਸਪੀਰੇਸੀਜ਼ ਤੇ ਸ਼ੜਯੰਤਰ ਰਚੀ ਜਾਵੇ। ਹੁਣ ਤੁਸੀਂ ਮੈਂ ਜਿਹੜੀ ਗੱਲ ਅੱਜ ਕਰਨੀ ਚਾਹੁੰਦਾ ਸੀ, ਉਸ ਅਕਰੈਂਸ ਦੀ FIR ਤੇ ਆ ਰਿਹਾ ਮੈਂ। ਮੇਰੇ ਕੋਲ FIR ਦੀ ਕਾਪੀ ਹੈ ਜਿਹੜੀ ਰਜਿਸਟਰ ਹੋਈ ਹੈ। ਤੁਸੀਂ ਇਹ ਵੇਖੋ, ਪੁਲਿਸ ਸਟੇਸ਼ਨ ਈ ਡਿਵੀਜ਼ਨ ਚ ਇਹ FIR register ਹੋਈ ਹੈ। ਡਿਸਟ੍ਰਿਕਟ ਹੈਗਾ ਜੀ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ, ਤਰੀਕ 4/12/2024। ਹੁਣ ਇਸ FIR ਦੇ ਵਿੱਚ ਤੁਸੀਂ ਵੇਖੋ ਕਿਵੇਂ ਇਹ FIR ਇੰਨੀ ਲੂਜ਼ FIR ਕੀਤੀ ਗਈ, ਇੰਨੇ ਲੂਪ ਹੋਲਸ ਇਹਦੇ 'ਚ ਜਾਣ ਬੁੱਝ ਕੇ ਛੱਡੇ ਗਏ ਤਾਂ ਕਿ ਨਰੈਣ ਚੌੜੇ ਨੂੰ ਇੰਨੀ ਰਿਲੀਫ ਮਿਲ ਸਕੇ ਕਿ ਉਹ ਇਸ ਕੇਸ ਚੋਂ ਹੀ ਨਿਕਲ ਜਾਵੇ। ਹੁਣ ਤੁਸੀਂ ਦੇਖੋ, ਇਹਨਾਂ ਨੇ ਇਹਦੇ 'ਚ ਲਿਖਿਆ ਜੀ FIR 'ਚ time period, time of occurrence, ਜਿਹੜਾ ਗੋਲੀ ਚੱਲਦੀ ਹੈ 9:30 ਵਜੇ ਸਵੇਰੇ। Information received at police station, ਥਾਣੇ ਵਿੱਚ ਸੂਚਨਾ ਪ੍ਰਾਪਤ ਹੋਣ ਦੀ ਮਿਤੀ ਅਤੇ ਸਮਾਂ 9:30 ਵਜੇ। ਇਹਨਾਂ ਨੇ ਆਪ ਲਿਖਿਆ ਕਿ ਗੋਲੀ ਚੱਲਦੀ ਹੈ, ਅਕਰੈਂਸ ਹੋਈ ਹੈ 9:30, ਤੇ ਕਹਿੰਦੇ ਥਾਣੇ 'ਚ ਪਤਾ ਲੱਗਿਆ ਜੀ 3:10 ਤੇ ਦੁਪਹਿਰੇ, 6 ਘੰਟਿਆਂ ਬਾਅਦ। ਦੁਨੀਆ ਭਰ ਦੇ ਵਿੱਚ ਨਿਊਜ਼ ਫਲੈਸ਼ ਹੋ ਗਈ, ਲਾਈਵ ਚੱਲ ਰਿਹਾ ਸੀ, ਨਿਊਜ਼ ਫਲੈਸ਼ ਵੀ ਛੱਡੋ, ਲਾਈਵ ਚੱਲ ਰਿਹਾ ਸੀ। ਅਮਰੀਕਾ ਕੈਨੇਡਾ ਤੱਕ ਤੋਂ 5 ਮਿੰਟਾਂ 'ਚ ਲੋਕਾਂ ਦੇ ਫੋਨ ਆਉਣ ਲੱਗ ਗਏ ਵੀ ਕੀ ਹੋ ਗਿਆ। ਤੇ ਜਿਹੜਾ ਥਾਣਾ 500 ਮੀਟਰ ਤੇ ਉੱਥੇ ਹੈਗਾ, ਉਹਦੇ 'ਚ ਜੀ ਕਹਿੰਦੇ ਸਾਨੂੰ ਜਾਣਕਾਰੀ 6 ਘੰਟਿਆਂ ਬਾਅਦ ਮਿਲੀ। ਉਹਨੂੰ ਓਵਰਪਾਵਰ ਕੀਤਾ ਸੁਖਬੀਰ ਜੀ ਦੇ ਪਰਸਨਲ ਸਿਕਿਉਰਿਟੀ ਸਟਾਫ ਨੇ ਨਰੈਣ ਚੌੜੇ ਨੂੰ, ਜਦੋਂ ਉਹਨੇ ਗੋਲੀ ਚਲਾਈ। ਓਵਰਪਾਵਰ ਕਰਕੇ ਉਹਨੂੰ ਉਹਦੇ ਤੋਂ ਵੈਪਨ ਖੋਹਿਆ, ਜਿਹੜਾ ਪਿਸਟਲ ਸੀ ਉਹਦਾ, ਸਮੇਤ ਵੈਪਨ, ਸਮੇਤ ਮੈਗਜ਼ੀਨ, ਸਮੇਤ ਉਹ ਖੋਲ। ਵਿਦਇਨ 1 ਮਿੰਟ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਕਿਉਰਿਟੀ ਸਿਸਟਮ ਨੇ, ਸਿਕਿਉਰਿਟੀ ਆਫੀਸਰਸ ਨੇ, AIG ਸਰਦਾਰ ਹਰਮੀਕ ਸਿੰਘ ਹੋਰਾਂ ਨੇ ਉਹਨੂੰ ਹੈਂਡਓਵਰ ਕਰਤਾ ਸੀ ਹਰਪਾਲ ਸਿੰਘ SP ਨੂੰ, within 1 minute. It is a matter of record. ਤੇ ਪੁਲਿਸ ਸਟੇਸ਼ਨ 'ਚ ਕਹਿੰਦੇ ਸਾਨੂੰ ਇਤਲਾਹ ਮਿਲਦੀ ਹੈ 3:10 ਤੇ, 3:30 FIR ਕੱਟੀ ਜਾਂਦੀ ਹੈ, ਐਗਜ਼ੈਕਟਲੀ ਆਫਟਰ 6 ਆਵਰਸ। ਇਹ 6 ਘੰਟਿਆਂ ਦਾ ਡਿਲੇ ਕਿਉਂ? ਪਹਿਲੀ ਗੱਲ ਤਾਂ ਜਿਹੜੇ ਲੀਗਲ ਬੰਦੇ ਆ, ਉਹ ਇਹ ਜਾਣਦੇ ਆ ਕਿ ਜਿੰਨੀ FIR 'ਚ ਡਿਲੇ ਹੁੰਦੀ ਜਾਵੇ, ਓਨੀ FIR court ਦੀ ਨਿਗਾਹ 'ਚ ਸ਼ੱਕ ਦੇ ਘੇਰੇ 'ਚ ਆਉਣ ਲੱਗ ਜਾਂਦੀ ਹੈ, ਉਹਦਾ ਮੁਲਜ਼ਮ ਨੂੰ ਫਾਇਦਾ ਹੋਣ ਲੱਗ ਜਾਂਦਾ ਹੈ। ਮੁਲਜ਼ਮ ਇਹੀ ਪਲੀ ਲੈਂਦਾ ਜੀ ਕਿ ਇਹ 6 ਘੰਟੇ ਜਿਹੜੀ ਡਿਲੇ ਹੈ, ਇਹ FIR doctor ਕੀਤੀ ਗਈ ਹੈ। ਪਰ ਮੈਂ ਤੁਹਾਨੂੰ ਦੱਸਦਾ ਵੀ ਇਹ FIR 6 ਘੰਟਿਆਂ ਬਾਅਦ ਕਿਉਂ ਰਜਿਸਟਰ ਕੀਤੀ ਗਈ, ਕਿਉਂਕਿ ਬੜਾ ਕਲੀਅਰ ਵਿਜ਼ੂਅਲ ਲਾਈਵ ਟੈਲੀਵਿਜ਼ਨਸ ਨੇ ਕੈਪਚਰ ਕੀਤਾ ਸੀ, ਪਰ ਅੰਮ੍ਰਿਤਸਰ ਪੁਲਿਸ ਨੇ ਆਪਦਾ ਕੈਟ ਨਰੈਣ ਚੌੜਾ ਬਚਾਉਣਾ ਸੀ। 6 ਘੰਟੇ ਸਲਾਹਾਂ ਲਿੱਤੀਆਂ ਗਈਆਂ, ਲੀਗਲ ਆਫੀਸਰਸ ਦੀਆਂ ਸਲਾਹਾਂ ਲਿੱਤੀਆਂ ਗਈਆਂ, ਤੁਸੀਂ ਇਹਨਾਂ ਦੇ ਟੈਲੀਫੋਨ ਫੜੋ, ਇਹਨਾਂ ਦੇ ਟੈਲੀਫੋਨ ਜ਼ਬਤ ਕੀਤੇ ਜਾਣ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ, SP Harpal Singh ਦਾ, SHO ਈ ਡਿਵੀਜ਼ਨ ਦਾ, ਸਭ ਦੇ ਪੁਲਿਸ ਟੈਲੀਫੋਨ ਜ਼ਬਤ ਕਰੋ। ਜ਼ਬਤ ਕਰਕੇ ਉਹਨਾਂ ਦੀ ਜਾਂਚ ਕਰੋ ਕਿਹਦੇ ਕਿਹਦੇ ਨਾਲ ਗੱਲ ਹੋਈ। ਤੁਹਾਨੂੰ ਪਤਾ ਲੱਗ ਜੂ ਕਿਹੜੇ ਵਕੀਲਾਂ ਦੀ, ਕਿਹੜੇ ਕਿਹੜੇ ਡੀਏ ਦੀ, ADA ਦੀ, ਡੀਏ ਲੀਗਲ ਦੀ, ਕਿਹਦੀ ਕਿਹਦੀ ਰਾਏ ਲਿੱਤੀ ਗਈ ਕਿ ਇਹ FIR ਦੇ ਵਿੱਚ ਨਰੈਣ ਚੌੜੇ ਨੂੰ ਕਿਵੇਂ ਬਚਾਇਆ ਜਾਵੇ। ਹੁਣ ਮੈਂ ਤੁਹਾਨੂੰ ਅੱਗੇ ਦੱਸਦਾ ਕਿ ਇਹ FIR ਦੇ ਵਿੱਚ ਤੁਸੀਂ ਵੇਖੋ, ਸ਼ਰਮ ਦੀ ਗੱਲ ਹੈ, ਮਤਲਬ ਇਹ ਹੈਰਾਨੀ ਨਹੀਂ, ਇਹ ਸ਼ਰਮ ਦੀ ਗੱਲ ਹੈ। ਮੈਂ ਫੇਰ ਉਸ ਗੱਲ ਤੇ ਆਉਣਾ ਕਿ ਸਰਦਾਰ Sukhbir Singh Badal, Deputy Chief Minister, Shiromani Akali Dal ਦੇ ਪ੍ਰਧਾਨ, ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਹੈ। ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ 9 mm ਦੇ ਪਿਸਟਲ ਨਾਲ ਇੱਕ known terrorist, criminal, ISI agent ਗੋਲੀ ਚਲਾਉਂਦਾ ਹੈ, ਤੇ ਉਹ FIR ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ, ਉਸ FIR ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ? ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਦੇ ਵਿੱਚ ਇਹੋ ਜਿਹੀ ਪੁਲਿਸ ਦੀ ਕਾਰਗੁਜ਼ਾਰੀ ਹੈ, ਮੈਂ ਫੇਰ ਉਹੀ ਗੱਲ ਕਹਿਣਾ, ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਿਲਵਾੜ ਕਰ ਰਹੀ ਹੈ, ਉਹ ਆਪਾਂ ਸਾਰੇ ਸਮਝ ਸਕਦੇ ਹਾਂ। ਹੁਣ ਮੈਂ ਤੁਹਾਨੂੰ FIR ਪੜ੍ਹ ਕੇ ਦੱਸਦਾ, ਤੁਸੀਂ ਵੀ ਹੈਰਾਨ ਰਹਿ ਜਾਓਗੇ।
FIR। ਮੁੱਖ ਮੁਨਸ਼ੀ ਥਾਣਾ ਈ ਡਿਵੀਜ਼ਨ ਅੰਮ੍ਰਿਤਸਰ ਸ਼ਹਿਰ, ਸਤਿ ਸ੍ਰੀ ਅਕਾਲ। ਅੱਜ ਇੰਸਪੈਕਟਰ SHO ਸਮੇਤ SI Balbir Singh, incharge ਚੌਂਕੀ ਗਲਿਆਰਾ, ASI Manjeet Singh, ASI Baljit Singh, ASI Shinder Kumar, ASI Jasbir Singh, head constable Kulwinder Singh, constable Bikramjit Singh ਬਾਸਵਾਰੀ ਸਰਕਾਰੀ ਗੱਡੀ ਸਮੇਤ driver constable Barinderjit Singh law and order duty ਦੇ ਸੰਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਵੱਲੋਂ ਜਥੇਦਾਰ Sri Akal Takhat Sahib ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ Sri Darbar Sahib ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ, ਹੁਣ ਸੁਣ ਲਓ ਜੀ, ਇੱਥੋਂ ਹੁਣ ਸ਼ੁਰੂ ਹੁੰਦੀ ਹੈ ਮੇਨ FIR, ਕਿ Sri Darbar Sahib ਨੂੰ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਅਚਾਨਕ ਇੱਕ ਵਿਅਕਤੀ ਆਪਦਾ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਇਹ ਨਹੀਂ ਲਿਖਿਆ ਕਿ ਹਮਲਾ ਹੋਇਆ। ਬੜਾ ਵੱਡਾ ਅੰਤਰ ਆ ਜਾਂਦਾ ਹੈ ਕਿਸੇ ਚੀਜ਼ ਦੀ ਇੰਟੈਂਸ਼ਨ ਹੋਣਾ ਤੇ ਕਿਸੇ ਚੀਜ਼ ਨੂੰ ਅੰਜਾਮ ਦੇਣਾ, ਇਹ ਬਹੁਤ ਵੱਡਾ ਅੰਤਰ ਕਾਨੂੰਨ ਦੇ ਵਿੱਚ ਹੈ। ਹਮਲਾ ਕਰਨ ਲੱਗਾ ਸੀ ਤੇ ਹਮਲਾ ਕੀਤਾ ਦੇ ਵਿੱਚ ਬੜਾ ਵੱਡਾ ਅੰਤਰ ਹੈ। ਉਹ CCTV ਸਭ ਨੇ ਦੇਖੀ, ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਰੀਫਰੈਸ਼ ਕਰ ਦੂੰਗਾ। ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ, ਪਹਿਲੀ ਗੱਲ ਤਾਂ ਮੈਂ ਇਹ ਕਰ ਦਿਆਂ ਕਿ ਉਹ ਅੰਮ੍ਰਿਤਸਰ ਪੁਲਿਸ ਦੇ ਜਿਹੜੇ 175 ਇਹ ਕਹਿੰਦੇ ਬੰਦੇ ਲਾਏ ਸੀ, ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ, ਉਹਨਾਂ ਵਿੱਚੋਂ ਕੋਈ ਨਹੀਂ ਸੀ। 25 ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ PSO Jasbir Singh ਚੱਲਦਾ, ਉਹਨੇ ਆਪਦੀ ਜਾਨ ਤੇ ਖੇਡ ਕੇ ਬਚਾਇਆ। ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ। ਹੁਣ ਉਹ ਕਹਿੰਦੇ ਜੀ, ਆ ਮੈਂ ਫੇਰ ਲਾਈਨ ਪੜ੍ਹ ਦਿਆਂ, ਝੱਟ ਹੀ ਕਾਬੂ ਪਾ ਲਿਆ, ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ, ਉਹਦੀ ਗੁੱਥਮ ਗੁੱਥੀ ਹੋਣ ਲੱਗ ਗਏ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ। ਹਾਲਾਂਕਿ ਹਰ ਬੰਦੇ ਨੇ ਦੇਖਿਆ, ਯਾਰ ਸ਼ਰਮ ਆਉਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ FIR ਤੇ। ਬੱਚੇ ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ, ਗੋਲੀ ਚਲਾਉਣ ਤੋਂ ਬਾਅਦ ਗੁੱਥਮ ਗੁੱਥੀ ਹੁੰਦੇ ਆ ਉਹ। ਇਹ ਕਹਿੰਦੇ ਜੀ ਕਿ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ। ਹੁਣ ਇਹਦੇ ਇਸ ਮੁਤਾਬਕ ਤਾਂ ਗੁੱਥਮ ਗੁੱਥੀ ਹੁੰਦਿਆਂ ਹੋ ਸਕਦਾ ਜਸਬੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ, ਕਿਸੇ ਤੋਂ ਵੀ ਚੱਲ ਸਕਦਾ ਗੁੱਥਮ ਗੁੱਥੀ ਹੁੰਦਿਆਂ। ਇਹ ਤਾਂ ਨਰੈਣ ਚੌੜੇ ਨੂੰ ਤਾਂ ਕਲੀਨ ਚਿੱਟ ਦੇਤੀ ਇਹਨਾਂ ਨੇ। ਹਵਾਈ ਫਾਇਰ ਨਹੀਂ ਸੀ, ਨਾਲੇ ਉਹ ਡਿਉੜੀ ਦੇ ਵਿੱਚ ਫਾਇਰ ਅੱਜ ਵੀ ਵੱਜਿਆ ਹੋਇਆ ਹੈ। ਜੇ ਬੰਦੇ ਦੇ ਸਿਰ ਦੇ 4 ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕੀ ਉਹਨੂੰ ਹਵਾਈ ਫਾਇਰ ਕਹੋਗੇ? ਦੂਜਾ ਫਾਇਰ ਕਿਹਨੂੰ ਕਹੋਗੇ? ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹ ਫਾਇਰ ਹੈ, ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ? ਜੇ ਸਿਰ ਤੋਂ 2 ਫੁੱਟ ਉੱਤੇ ਫਾਇਰ ਟੱਪ ਜੇ, ਉਹਨੂੰ ਹਵਾਈ ਫਾਇਰ ਗਿਣ ਲਓਗੇ ਤੁਸੀਂ? ਕਹਿੰਦੇ ਹਵਾਈ ਫਾਇਰ ਹੋ ਗਿਆ ਜੀ ਗੁੱਥਮ ਗੁੱਥੀ ਹੁੰਦਿਆਂ। ਹਮਲਾ ਕਰਨ ਲੱਗਿਆ ਸੀ, ਉਹਨੂੰ ਜਦੋਂ ਫੜਿਆ ਪੁਲਿਸ ਵਾਲਿਆਂ ਨੇ ਤੇ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ। ਆਹ FIR ਹੈ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਕਾਤਲਾਨਾ ਹਮਲਾ ISI agent Amritsar police ਦੇ ਕੈਟ ਨਰੈਣ ਚੌੜੇ ਨੇ ਕੀਤਾ। ਇੱਕ ਵਾਰੀ ਵੀਡੀਓ ਦਿਖਾ ਦੇ, ਵੈਸੇ ਤਾਂ ਸਭ ਨੇ ਦੇਖੀ, ਉਹ 10 ਸਕਿੰਟ ਦੀ ਵੀਡੀਓ ਹੀ ਹੈ। ਆ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਗੁੱਥਮ ਗੁੱਥੀ ਹੁੰਦਿਆਂ ਫਾਇਰ ਹੋਇਆ ਕਿ ਫਾਇਰ ਹੋਣ ਤੋਂ ਬਾਅਦ ਗੁੱਥਮ ਗੁੱਥੀ ਹੋਏ ਆ। ਉਹਨੇ ਫੜ ਲਿਆ, ਫਾਇਰ ਕਰਨ ਤੋਂ ਬਾਅਦ ਉਹਨੇ ਫੜ ਲਿਆ ਜੀ, ਮੁੜ ਕੇ ਗੁੱਥਮ ਗੁੱਥੀ ਹੁੰਦੇ ਆ ਤੇ ਉਹਦੇ ਤੋਂ ਪਿਸਤੌਲ ਉਹ ਖੋਹ ਲੈਂਦਾ। ਸੋ ਆ ਜਿਹੜੀ FIR ਹੈ, ਇਹ ਪੰਜਾਬ ਪੁਲਿਸ ਨੇ ਇਸ ਕੰਮ ਦੇ ਵਿੱਚ ਕੀਤੀ ਹੈ ਤੇ FIR register ਹੋਈ ਹੈ ਜੀ ਇਹ SHO ਈ ਡਿਵੀਜ਼ਨ ਉਹਦੇ ਬਿਆਨਾਂ ਤੇ, ਹਰਸੰਦੀਪ ਸਿੰਘ SHO ਈ ਡਿਵੀਜ਼ਨ ਦੇ ਬਿਆਨਾਂ ਤੇ। ਮੇਰਾ ਇੱਕ ਸਵਾਲ ਹੋਰ ਹੈ ਇਹਨਾਂ ਨੂੰ ਕਿ ਜਿਹੜਾ ਜਸਬੀਰ ਸਿੰਘ, ਜਿਹਨੇ ਫਸਟ ਹੈਂਡ ਇਹ ਅਟੈਕ ਫੋਇਲ ਕੀਤਾ, ਜਿਹੜਾ ਮੌਕੇ ਦਾ ਚਸ਼ਮਦੀਦ ਗਵਾਹ ਹੈ, ਉਹਦੇ ਬਿਆਨਾਂ ਤੇ FIR ਕਿਉਂ ਨਹੀਂ ਕੀਤੀ ਗਈ? ਇਹ FIR Harsandeep Singh ਜਿਹੜਾ ਉੱਥੇ ਮੌਜੂਦ ਹੀ ਨਹੀਂ ਸੀ, ਜਿਹੜੇ ਕਹਿੰਦੇ ਸਾਨੂੰ ਪਤਾ ਹੀ 6 ਘੰਟਿਆਂ ਬਾਅਦ ਲੱਗਿਆ, ਤੇ ਫਿਰ ਉਹਦੇ ਬਿਆਨਾਂ ਤੇ FIR ਕਿਉਂ ਹੋ ਰਹੀ ਹੈ ਜੀ ਇਹ? This is another question that I want to raise. ASI Jasbir Singh Narain ਚੌੜੇ ਨੂੰ ਦੇਖਦਾ ਆਉਂਦੇ ਨੂੰ, ਜਦੋਂ ਨੂੰ ਉਹਨੂੰ ਫੜਨ ਲੱਗਦਾ, ਨਰੈਣ ਚੌੜਾ ਸਿੱਧਾ ਫਾਇਰ ਸੁਖਬੀਰ ਸਿੰਘ ਬਾਦਲ ਵੱਲ ਕਰਦਾ ਹੈ। ਚਲੋ ਜਸਬੀਰ ਸਿੰਘ ਦਾ ਹੱਥ ਵੱਜ ਗਿਆ, 2 ਫੁੱਟ ਉੱਤੋਂ ਦੀ ਟੱਪ ਗਿਆ। ਜਿਹੜਾ ਉਹ ਸੁਖਬੀਰ ਜੀ ਦੇ ਨਾਲ ਦੂਸਰਾ ਖੜਾ ਸੀ ਇਹਨਾਂ ਦਾ PSO, ਉਹਦੇ ਤਾਂ ਕੰਨ ਕੋਲ ਦੀ ਗੋਲੀ ਟੱਪੀ ਹੈ। ਅੱਜ ਗੋਲੀ ਉਹ ਡਿਉਢੀ ਦੇ ਵਿੱਚ ਵੱਜੀ ਹੋਈ ਹੈ, ਤੇ ਫਿਰ ਇਹਨੂੰ ਤੁਸੀਂ ਕਿਵੇਂ ਕਹੋਗੇ ਜੀ ਹਵਾਈ ਫਾਇਰ ਹੈ? ਤੇ ਕੀ ਲੁਕਾਉਣਾ ਚਾਹੁੰਦੀ ਸੀ ਕਿ ਕੱਲ ਨੂੰ ਹਰਸੰਦੀਪ ਨੂੰ ਤਾਂ ਜਿੱਥੇ ਮਰਜ਼ੀ ਮੁਕਰਾ ਲਾਂਗੇ ਅਸੀਂ? ਜਿਹੜਾ ਮੌਕੇ ਦਾ ਮੌਜੂਦ ਗਵਾਹ, who is involved in this, ਜਿਹਨੇ ਅਟੈਕ ਫੋਇਲ ਕੀਤਾ, ਜਿਹਦੀਆਂ ਅੱਖਾਂ ਸਾਹਮਣੇ ਹੋਇਆ, ਉਹਦੇ ਬਿਆਨਾਂ ਤੇ FIR ਕਿਉਂ ਨਹੀਂ ਕੀਤੀ ਗਈ? ਇਹ ਹਰਸੰਦੀਪ ਸਿੰਘ ਦੇ ਬਿਆਨਾਂ ਤੇ FIR ਕਿਉਂ ਕੀਤੀ ਗਈ ਹੈ? ਇਸ ਗੱਲ ਦਾ ਵੀ ਅੰਮ੍ਰਿਤਸਰ ਪੁਲਿਸ ਜਵਾਬ ਦੇਵੇ।
ਜੋ ਹਾਲਾਤ ਹੁਣ ਬਣੇ ਹੋਏ ਹੈ ਜੀ ਕਿ ਇੱਕ ਐਡੇ ਡ੍ਰੈਡਡ ਕ੍ਰਿਮੀਨਲ ਨੂੰ ਜਿਸ ਤਰ੍ਹਾਂ ਨਾਲ ਪੰਜਾਬ ਪੁਲਿਸ ਬਲੇਟੈਂਟਲੀ ਪ੍ਰੋਟੈਕਟ ਕਰਨ ਤੇ ਲੱਗੀ ਹੋਈ ਹੈ, ਇਸ ਗੱਲ ਦੀ ਉਹਨਾਂ ਨੂੰ ਕੋਈ ਚਿੰਤਾ, ਕੋਈ ਫਿਕਰ, ਕੋਈ ਸ਼ਰਮ ਨਹੀਂ ਕਿ ਇੱਕ ਅਟੈਕ ਦੇ ਵਿੱਚ ਇੱਕ ਪੰਜਾਬ ਦੀ ਰੀਜਨਲ ਪਾਰਟੀ, ਸਭ ਤੋਂ ਪੁਰਾਣੀ ਹਿੰਦੁਸਤਾਨ ਦੀ ਰੀਜਨਲ ਪਾਰਟੀ ਦਾ ਮੁਖੀ, ਪੰਜਾਬ ਦੇ ਜਿਹਨੇ 10 ਸਾਲ ਉਪ ਮੁੱਖ ਮੰਤਰੀ ਰਿਹਾ ਹੋਵੇ, ਉਹਦੀ ਜਾਨ ਬਚ ਗਈ, ਪਰ ਉਸ ਬੰਦੇ ਨੂੰ ਇੰਨੀ ਬਲੇਟੈਂਟਲੀ ਪ੍ਰੋਟੈਕਟ ਕਰ ਰਹੇ ਜਿਹਦੇ ਤੇ 35 FIRs ਹੈ। 1980 ਤੋਂ ਪਾਕਿਸਤਾਨ ਉਹਦਾ ਆਉਣਾ ਜਾਣਾ ਨੋਨ ਰਿਕਾਰਡ ਹੈ। ਅੰਮ੍ਰਿਤਸਰ ਪੁਲਿਸ ਦੇ ਵਿੱਚ ਜਿੰਨੇ ਪੋਸਟਡ ਅਫਸਰ ਹੈ, ਇੱਕ ਇੱਕ ਅਫਸਰ ਉਹਨੂੰ ਬਾਈ ਫੇਸ, ਬਾਈ ਨੇਮ ਚੰਗੀ ਤਰ੍ਹਾਂ ਜਾਣਦਾ ਪਛਾਣਦਾ ਹੈ। 2 ਦਿਨਾਂ ਤੋਂ ਸਾਰੀ ਪੁਲਿਸ ਉੱਥੇ ਕਰਦੀ ਫਿਰਦੀ ਸੀ ਕਿ ਚੌੜਾ ਇੱਥੇ ਫਿਰਦਾ, ਚੌੜਾ ਇੱਥੇ ਫਿਰਦਾ। ਤੇ ਫੇਰ ਕੀ ਨਾਨਕੀ ਆਇਆ ਸੀ ਉਹ? ਕਿਉਂ ਨਹੀਂ ਫੜ ਕੇ ਉਹਦੇ ਤੇ ਪਰਚਾ ਦੇ ਕੇ ਉਹਨੂੰ ਡਿਟੇਨ ਕਿਉਂ ਨਹੀਂ ਕੀਤਾ? ਹੋਰ ਨਹੀਂ ਕੁਝ ਕਰਨਾ ਸੀ, 751 ਚ ਡਿਟੇਨ ਕਰਦੇ ਉਹਨੂੰ। ਪਤਾ ਹੈ ਤੁਹਾਨੂੰ 2013 ਦੀਆਂ ਸਟੇਟਮੈਂਟਸ ਹੈ ਕਿ ਬਾਦਲ ਪਰਿਵਾਰ ਮੇਰਾ ਮੁੱਖ ਨਿਸ਼ਾਨਾ ਹੈ, ਫਿਰ ਉਹਨੂੰ ਕਿਉਂ ਉੱਥੇ ਰੱਖਿਆ ਗਿਆ? ਕੀ ਇਹ ਜਿਵੇਂ ਅੱਜ ਕੱਲ ਪਾਰਲੀਮੈਂਟ 'ਚ ਚੱਲ ਰਿਹਾ ਨਾ, ਮੋਦੀ ਅਡਾਨੀ ਭਾਈ ਭਾਈ, ਕੀ ਇਹ ਬੌਬੀ ਭੁੱਲਰ ਤੇ ਨਰੈਣ ਚੌੜਾ ਭਾਈ ਭਾਈ ਹੈ? ਇਸ ਲੈਵਲ ਦੀ ਪ੍ਰੋਟੈਕਸ਼ਨ ਉਹਨੂੰ ਮਿਲ ਰਹੀ ਹੈ? ਮੈਂ ਤਾਂ ਕਹੂੰਗਾ ਭੁੱਲਰ ਚੌੜਾ ਭਾਈ ਭਾਈ ਹੈ। ਇੰਨੀ ਪ੍ਰੋਟੈਕਸ਼ਨ ਤਾਂ ਕੋਈ ਆਪਦੇ ਸਕੇ ਭਰਾ ਨੂੰ ਨਹੀਂ ਦੇ ਸਕਦਾ ਜਿੰਨੀ ਇਹ ਚੌੜੇ ਨੂੰ ਦੇ ਰਹੇ ਆ। ਇਹ ਹਾਲਾਤ ਬਣ ਗਏ ਜੀ ਉੱਥੇ। ਮੈਂ ਅੰਮ੍ਰਿਤਸਰ ਪੁਲਿਸ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਦੇਖੋ ਇਹ ਇਨਵੋਲਵਮੈਂਟ ਹੈ ਨਾ ਜਿਹੜੀ ਬੌਬੀ ਭੁੱਲਰ ਹੋਰੀ, ਅੰਮ੍ਰਿਤਸਰ ਪੁਲਿਸ, ਐਸਪੀ ਹਰਪਾਲ ਸਿੰਘ, ਇਹ ਸਾਰੇ ਮੋਹਰੇ ਹੈ, ਜਿਵੇਂ ਚੈਸ ਦੀ ਗੇਮ ਤੇ ਪਿਆਦੇ ਹੁੰਦੇ ਆ। ਇਹਦੇ 'ਚ ਵਜ਼ੀਰ ਕੋਈ ਹੋਰ ਹੈ, ਇਹਦੇ 'ਚ ਰਾਜਾ ਕੋਈ ਹੋਰ ਹੈ। ਇਹ ਬਿਨਾ ਟੌਪ ਤੋਂ ਆਰਡਰ, ਟੌਪ ਤੋਂ ਮੇਰਾ ਭਾਵ ਅਰਵਿੰਦ ਕੇਜਰੀਵਾਲ। ਇਹ ਆਮ ਆਦਮੀ ਪਾਰਟੀ ਸਟਾਈਲ ਪੋਲਿਟਿਕਸ ਹੈ। ਤੁਸੀਂ ਦੇਖਿਆ ਪਿੱਛੇ ਜੇ ਉਹ ਜਿਹੜਾ ਇਹਨਾਂ ਦਾ ਉਹ ਕੀ ਨਰੇਸ਼ ਯਾਦਵ ਸੀ, ਜਿਹੜਾ ਬੇਅਦਬੀ ਦੇ ਮਸਲੇ 'ਚ ਜਿਹਨੂੰ ਸਜ਼ਾ ਹੋਈ, MLA Delhi the. This is Aam Aadmi Party style politics ਕਿ ਕੁਝ ਵੀ ਕਰੋ, ਸੱਤਾ ਹਾਸਲ ਹੋਣੀ ਚਾਹੀਦੀ ਹੈ। ਬੇਅਦਬੀਆਂ ਕੀਤੀਆਂ, ਫੜਿਆ ਗਿਆ, ਪਰਚਾ ਦਰਜ ਹੋਇਆ, ਕੇਸ ਚੱਲਿਆ, ਇਨਵੋਲਵਮੈਂਟ ਕਲੀਅਰ ਆ ਗਈ। ਮੈਂ ਇਹ ਵੀ ਕਹਾਂ ਕਿ ਬਾਕੀ ਬੇਅਦਬੀਆਂ 'ਚ ਵੀ ਇਹੀ ਆਉਣਗੇ। ਅੱਜ ਮੇਰੀ ਤੁਸੀਂ ਨੋਟ ਕਰ ਲਿਓ। ਤੇ ਦੂਜੀ ਗੱਲ, ਹੁਣ ਆ ਵੀ ਜਿਹੜਾ ਅਟੈਕ ਹੈ, it has been directed right from the very top. ਮੈਂ ਬੜੀ ਜ਼ਿੰਮੇਵਾਰੀ ਨਾਲ Shiromani Akali Dal ਦਾ ਬੁਲਾਰਾ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਆਰਡਰਾਂ ਤੇ ਤੇ ਭਗਵੰਤ ਮਾਨ ਦੇ ਆਰਡਰਾਂ ਤੇ ਹੋਇਆ ਹੈ। ਇਹਦੀ investigation should go to an independent agency. Punjab Police ਤਾਂ ਆਪ ਇਨਵੋਲਵਡ ਹੈ। How can Punjab Police investigate its own involvement? Tell me.
ਅੱਜ ਕਿੰਨੇ ਦਿਨ ਹੋ ਗਏ ਇਸ ਇਨਸੀਡੈਂਟ ਨੂੰ ਹੋਇਆ? ਇਹ 4 ਤਰੀਕ ਦਾ ਵਾਕਿਆ ਹੋਇਆ, ਅੱਜ 9 ਤਰੀਕ ਹੋ ਗਈ, 5 ਦਿਨ। ਕੋਈ ਇਨਵੈਸਟੀਗੇਟਿੰਗ ਏਜੰਸੀ ਬਣਾਈ ਇਹਨਾਂ ਨੇ? ਕੋਈ SIT ਬਣਾਈ ਇਹਨਾਂ ਨੇ? ਕਿੰਨੀ ਲਾਈਟਲੀ ਸਾਰਾ ਐਵੀਡੈਂਸ ਵਾਈਪ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜਸ ਵਾਈਪ ਆਊਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਥ੍ਰੈਟਨ ਕੀਤਾ ਜਾ ਰਿਹਾ ਹੈ ਵਿਟਨੈਸਸ ਨੂੰ, ਹਰ ਹਥਕੰਡਾ ਵਰਤ ਰਹੇ ਹੈ। ਮੈਂ ਤੁਹਾਨੂੰ ਬੜੀ ਕਲੀਅਰਲੀ ਦੱਸਾਂ, this investigation will go out of Punjab. ਸਾਨੂੰ ਚਾਹੇ ਗਵਰਨਰ ਨੂੰ ਅਪਰੋਚ ਕਰਨਾ ਪਵੇ, ਚਾਹੇ ਸਾਨੂੰ ਹਾਈ ਕੋਰਟ ਜਾਣਾ ਪਵੇ, ਚਾਹੇ ਸੁਪਰੀਮ ਕੋਰਟ ਜਾਣਾ ਪਵੇ, ਇਹ investigation, we demand an independent investigation. CBI ਕਰ ਲਵੇ, NIA ਕਰ ਲਵੇ, ਕੋਈ ਕੋਰਟ ਮੋਨੀਟਰਡ ਇਨਕੁਆਇਰੀ ਹੋ ਜਾਵੇ। ਤੇ ਮੈਂ ਇਹਨਾਂ ਅਫਸਰਾਂ ਨੂੰ ਅਖੀਰ 'ਚ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਭੁਲੇਖੇ 'ਚ ਨਾ ਰਹਿਓ। ਰਾਜ Shiromani Akali Dal ਦਾ ਵੀ ਆਇਆ, ਉਹ ਵੀ ਗਿਆ 15 ਸਾਲ ਬਾਅਦ, 10 ਸਾਲ ਬਾਅਦ। ਰਾਜ ਕਾਂਗਰਸ ਦਾ ਵੀ ਆਇਆ, ਉਹ ਵੀ ਗਏ। ਰਹਿਣਾ ਇਹਨਾਂ ਨੇ ਵੀ ਨਹੀਂ। ਸਮਾਂ ਬਦਲੂਗਾ। Each and every officer will be held accountable for his actions or his inactions, I would say. Each and every officer. ਭੁਲੇਖੇ 'ਚ ਨਾ ਰਹਿਣ। ਸਦਾ ਪਾਤਸ਼ਾਹੀ ਸਿਰਫ ਪਰਮਾਤਮਾ ਦੇ ਘਰ ਹੁੰਦੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਆਪਦੀ, ਜਿਨ੍ਹਾਂ ਦੀ ਇਨਵੋਲਵਮੈਂਟ ਸਾਬਤ ਹੋ ਰਹੀ ਹੈ, ਸਾਹਮਣੇ ਆ ਰਹੀ ਹੈ, ਜਿਹੜੇ ਪ੍ਰੋਟੈਕਟ ਕਰ ਰਹੇ ਨਰੈਣ ਚੌੜੇ ਵਰਗਿਆਂ ਨੂੰ, ਜਿੱਦੇ ਸਮਾਂ ਆਇਆ ਇੱਕ ਇੱਕ ਦੀ ਇਨਕੁਆਇਰੀ ਹੋਊਗੀ, ਕਾਨੂੰਨ ਮੁਤਾਬਕ ਇਹੋ ਜਿਹੀ ਸਜ਼ਾ ਮਿਲੂਗੀ ਕਿ ਕਦੇ ਵੀ।